52,000 ਚ।
52,000 ਰੁਪਏ ਦਾ ਜਨਰੇਟਰ ਦਵਾਂਗੇ।
ਇਹ ਕਿੰਨੇ ਕਿੰਨੇ ਕੇਵੀ ਦਾ ਜੀ ਇਹ?
7.5 ਕੇਵੀ ਦਾ ਜਨਰੇਟਰ ਹੈ ਜੀ।
ਜੀ ਜੀ ਹਾਂਜੀ।
ਇਹ ਡਾਇਨਮੋ ਹੈਗੀ ਹੈ ਸਿਲਵਰ ਬਾਡੀ ਦੀ।
ਓਕੇ।
ਅੱਜ ਕੱਲ ਨਵੇਂ ਜ਼ਮਾਨੇ ਦੀ ਬਾਡੀ ਹੈ।
ਜੀ।
ਇਹਨੂੰ ਅੱਜ ਕੱਲ ਲੋਕ ਬਹੁਤ ਪਸੰਦ ਕਰਦੇ ਨੇ। ਚੀਜ਼ ਹੈ।
ਨੇੜੇ ਦਿਖਾਓ।
ਕੰਪਲੀਨ ਲੱਗੀ ਆ, ਆਹ ਦੇਖੋ ਸਰ, ਕੰਪਲੀਨ ਲੱਗੀ ਇਹਨੂੰ।
ਹਾਂਜੀ।
ਕਪਲ ਕਲੋਜ਼ ਆ।
ਜੀ।
ਇਹਨੂੰ ਕੰਪਲੀਨ ਵਾਲਾ ਸੈੱਟ ਹੈਗਾ।
ਜੀ, ਨਾਮ ਹੀ ਕਾਫੀ ਹੁੰਦਾ ਜੀ।
ਕੋਈ ਗੱਲ ਨਹੀਂ। ਆਹ ਕਿਰਲੋਸਕਰ ਵਾਲਿਆਂ ਦਾ ਸੈੱਟ ਹੈ।
ਲਓ ਜੀ।
ਏਅਰ ਕੂਲ ਇੰਜਨ ਲੱਗਾ ਦਾ ਇਹਨੂੰ।
ਲਓ ਜੀ, ਆਹ ਕਰੋ ਚੈੱਕ।
ਕੰਪਨੀ ਫਿੱਟਡ ਵਾ ਘੰਟੇ।
3.5 ਲੀਟਰ ਘੰਟੇ ਦੀ ਖਪਤ ਆਊਗੀ ਤੇ ਆਵਾਜ਼ ਵਗੈਰਾ ਗੱਡੀ ਵਰਗੀ?
ਆਵਾਜ਼ ਵਗੈਰਾ ਗੱਡੀ ਵਰਗੀ ਚੱਲੇਗੀ, ਬਸ ਮਜ਼ੇ। ਮਸ਼ੀਨ ਜੀ ਗੋਡੀ ਵਾਲੀ ਮਸ਼ੀਨ ਹੈ।
ਉਹੀ ਜਿਹੜੀ ਅੱਗੇ ਪਈ ਹੈ ਜੀ?
ਕਿਸਾਨ ਵਾਲੀ ਦਿਖਾਈ ਆ।
ਅੱਛਾ, ਸੇਮ।
ਇਹ ਸਾਡੇ ਕੋਲ ਹੈਗੀ ਗਾਜ਼ਾ ਕੰਪਨੀ ਦੀ ਮਸ਼ੀਨ।
ਜੀ ਜੀ।
ਇਹ ਸਰ 3 HP ਦੀ ਮੋਟਰ ਲੱਗੇਗੀ।
ਜੀ।
ਬਾਕੀ ਇਹਦਾ 3 HP ਦਾ ਹੈੱਡ ਹੁੰਦਾ।
ਅੱਛਾ ਜੀ।
ਇਹ 15 ਤੋਂ 20 ਮਿੰਟ ਦੇ ਵਿੱਚ ਹਵਾ ਫੁੱਲ ਕਰ ਦਿੰਦਾ, 500 ਰੁਪਏ ਦਾ ਡਬਲ ਸਿਲੰਡਰ।
ਲਓ ਜੀ, 8500 ਦਾ ਤੁਹਾਨੂੰ ਡਬਲ ਸਿਲੰਡਰ ਜਿਹੜਾ ਹਵਾ ਭਰਨ ਵਾਲਾ ਇਹ ਪੰਪ ਕੰਪਲੀਟ ਜਿਹੜਾ ਤੁਹਾਨੂੰ ਮਿਲ ਜੂਗਾ ਵਿੱਚੇ ਸਮਾਨ।
ਕੰਪਲੀਟ। ਸਮਾਨ ਵਿੱਚੇ।
ਲਓ ਜੀ, ਇਹ ਪਿੱਤਲ ਦਾ?
ਨੂੰ ਆਪਣੇ ਪਿੱਤਲ ਵਾਲਿਆਂ ਦਾ।
ਪਿੱਤਲ ਦਾ ਲੱਗਾ ਜੀ।
ਪਿਓਰ ਪਿੱਤਲ ਦਾ ਹੁੰਦਾ ਜੀ, ਕੋਈ ਉਲਾਂਭਾ ਨਹੀਂ ਆਊਗਾ।
ਕਰੋ ਚੈੱਕ ਜੀ। ਇਹ ਕਿੰਨੇ ਦੀ ਹੈ ਜੀ ਮਸ਼ੀਨ ਇਹ?
ਇਹ ਮਸ਼ੀਨ ਤੁਹਾਨੂੰ ਦਵਾਂਗੇ 6500 ਰੁਪਏ ਦੀ।
6500 ਰੁਪਏ ਦੀ।
100 ਨੰਬਰ ਦੀ ਮਸ਼ੀਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ, ਵੀਡੀਓ ਦੇ ਵਿੱਚ। ਆਪਾਂ ਖੜੇ ਹਾਂ ਜੀ ਬਟਾਲੇ ਸ਼ਹਿਰ ਦੇ ਵਿੱਚ ਤੇ ਬਟਾਲਾ ਸ਼ਹਿਰ ਆ ਜਿਹੜਾ ਇੰਡਸਟਰੀ ਦੀ ਹੱਬ ਮੰਨਿਆ ਜਾਂਦਾ। ਇੱਥੇ ਬਹੁਤ ਤਰ੍ਹਾਂ ਦੀ ਜਿਵੇਂ ਮਸ਼ੀਨਰੀ ਮਿਲਦੀ ਹੈ। ਮੇਰੇ ਪਿੱਛੇ ਆ ਜਿਹੜੀ ਸ਼ਾਪ ਤੇ ਆਪਾਂ ਖੜੇ ਆ, ਇੱਥੋਂ ਤੁਹਾਨੂੰ ਮਿਲਣਗੇ 3 ਕੇਵੀ ਤੋਂ ਲੈ ਕੇ 125 ਕੇਵੀ ਤੱਕ ਆ ਜਿਹੜੇ ਆ ਜਨਰੇਟਰ, ਵੇਲਣੇ, ਮਤਲਬ ਕ੍ਰਸ਼ਰ ਮਸ਼ੀਨਾਂ, ਜਿਵੇਂ ਵਾਸ਼ਰ ਮਿਲ ਜਾਣਗੇ, ਹਵਾ ਭਰਨ ਵਾਲੀਆਂ ਮਸ਼ੀਨਾਂ ਤੇ ਹੋਰ ਵੀ ਇਹਨਾਂ ਕੋਲ ਬੜੀਆਂ ਚੀਜ਼ਾਂ ਨੇ। ਬਾਈ ਜੀ ਨਾਲ ਗੱਲਬਾਤ ਕਰਦੇ ਨੇ, ਸਾਰਾ ਸਮਾਨ ਤੁਹਾਨੂੰ ਦਿਖਾਉਂਦੇ ਆ ਤੇ ਵਲੌਗ ਦੇ ਐਂਡ ਤੱਕ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ? ਹਾਂਜੀ ਹਾਂਜੀ। ਵੀਰ ਜੀ, ਸਮਾਨ ਮੈਂ ਵੇਖਿਆ ਕਾਫੀ ਪਿੱਛੇ ਤੱਕ ਆ ਨਾ, ਦੂਰ ਤੱਕ ਦਿਖਾਓ ਜੀ।
ਹਾਂਜੀ।
ਤੇ ਇਹਨਾਂ ਕੋਲ ਪਿਆ ਬਾਈ ਯਾਰਾਂ ਕੋਲ। ਤੇ ਸਟਾਰਟ ਕਰ ਦੋ, ਮੈਂ ਕਹਿੰਦਾ ਪਹਿਲਾਂ ਜਨਰੇਟਰ ਤੋਂ ਜੀ, ਹਨਾ?
ਆ ਜਾਓ।
ਲਓ ਜੀ।
ਆਹ ਦੇਖੋ ਜੀ, ਆਪਣੇ ਕੋਲ 7.5 ਕੇਵੀ ਦਾ ਜਨਰੇਟਰ ਹੈਗਾ।
ਜੀ ਜੀ।
ਇਹ ਤੁਹਾਨੂੰ ਦੇ ਦਿਆਂਗੇ ਅਸੀਂ 52,000 ਦਾ।
ਹਾਂਜੀ। 52,000 ਚ।
52,000 ਰੁਪਏ ਦਾ ਜਨਰੇਟਰ ਦਵਾਂਗੇ।
ਇਹ ਕਿੰਨੇ ਕਿੰਨੇ ਕੇਵੀ ਦਾ ਜੀ ਇਹ?
7.5 ਕੇਵੀ ਦਾ ਜਨਰੇਟਰ ਹੈ ਜੀ।
ਜੀ ਜੀ ਹਾਂਜੀ।
ਕਮਾਂਡਰ ਕੰਪਨੀ ਹੈ।
ਜੀ ਜੀ।
ਗੁਜਰਾਤ ਦੀ ਬਣੀ ਹੈ।
ਹਾਂਜੀ ਹਾਂਜੀ।
ਕਾਪਰ ਵਾਈਂਡਿੰਗ ਦਵਾਂਗੇ।
ਅੱਛਾ ਜੀ।
1 ਸਾਲ ਦੀ ਗਾਰੰਟੀ ਦਵਾਂਗੇ।
ਜੀ।
ਜਨਰੇਟਰ ਨੂੰ ਕੋਈ ਦਿੱਕਤ ਪਰੇਸ਼ਾਨੀ ਹੋਏਗੀ, ਮਿਸਤਰੀ ਜਾਵੇਗਾ, ਠੀਕ ਕਰਕੇ ਆਵੇਗਾ, ਫ੍ਰੀ ਆਫ ਕਾਸਟ।
ਇਹ ਪੂਰੇ ਪੰਜਾਬ 'ਚ ਡਿਲੀਵਰੀ ਜਾਂਦੀ ਹੈ ਜੀ?
ਪੂਰੇ ਪੰਜਾਬ 'ਚ ਜਾਏਗੀ, ਪੂਰੇ ਆਲ ਓਵਰ ਇੰਡੀਆ 'ਚ ਜਾਏਗੀ।
ਜੀ ਜੀ। ਤੇ ਕਿੰਨੇ ਦਾ ਕਿਹਾ ਤੁਸੀਂ ਇਹ?
52,000 ਰੁਪਏ ਦਾ।
52,000 ਦਾ। ਇਹ ਕਿਵੇਂ ਆ, ਮੰਨ ਲਓ ਹੁਣ 7.5 ਕੇਵੀ ਦਾ, ਇੱਥੇ ਆਪਾਂ ਕੀ ਕੀ ਚੀਜ਼ਾਂ ਚਲਾ ਸਕਦੇ?
7.5।
ਏਸੀ ਚਲਾ ਲੂਗਾ ਜੀ?
ਅਸੀਂ ਆਪਣੇ ਇੱਥੇ ਇੱਕ 1.5 ਟਨ ਦਾ ਏਸੀ ਚਲਾ ਸਕਦੇ ਹਾਂ।
ਜੀ।
ਪੰਜ ਪੱਖੇ, ਪੰਜ ਲਾਈਟਾਂ।
ਅੱਛਾ ਜੀ।
ਇੱਕ ਆਪਣੇ ਘਰ ਦੀ ਮੋਟਰ।
ਜੀ।
ਨਾਲ ਇਹਦੇ LED, ਇੱਕ ਫਰਿੱਜ ਚੱਲ ਜਾਏਗਾ।
ਜੀ ਜੀ।
ਇਹ ਸਾਰਾ ਤੁਹਾਡੇ ਸਮਾਨ ਘਰ ਦਾ ਪੂਰਾ ਚਲਾ ਦੇਗਾ।
ਜੀ।
ਫੁੱਲ ਲੋਡ ਦੇ ਉੱਤੇ 1.25 ਲੀਟਰ ਘੰਟੇ ਦਾ ਤੇਲ ਖਾਏਗਾ।
ਲਓ ਜੀ, 1.25 ਲੀਟਰ ਘੰਟੇ ਦਾ ਤੇਲ। ਇਹ ਆ ਗਈ ਸਪੈਸੀਫਿਕੇਸ਼ਨ ਇਹਦੀ। ਅੱਛਾ ਬਾਈ, ਆਹ ਬਹੁਤ ਘੈਂਟ ਤੁਸੀਂ ਬਕਸਾ ਜਿਹਾ ਲਾਇਆ ਹੋਇਆ, ਦਿਖਾਓ ਮਾੜਾ ਜਿਹਾ ਨੇੜੇ ਹਨਾ।
ਆ ਪੂਰੀ ਫਿਟਿੰਗ ਅੱਜ ਕੱਲ ਵੈਸੇ ਘੱਟ ਹੀ ਆ ਡੈਨਮੋ ਆ ਨਾ, ਕਵਰ ਹੋਈ ਹੁੰਦੀ ਵੈਸੇ।
ਹਾਂਜੀ ਹਾਂਜੀ
ਇਹ ਕਿਵੇਂ ਆ ਰੀਜ਼ਨ ਇਹਦਾ ਜਿਹੜਾ ਅੱਡ ਲਾਇਆ ਤੁਸੀਂ, ਇਹਦਾ ਕੀ ਸਿਸਟਮ ਆ?
ਇਹਦਾ ਰੀਜ਼ਨ ਇਦਾਂ ਹੈ ਕਿ ਇਹ ਡੈਨਮੋ ਹੈਗੀ ਹੈ ਸਿਲਵਰ ਬਾਡੀ ਦੀ।
ਓਕੇ।
ਅੱਜ ਕੱਲ ਨਵੇਂ ਜ਼ਮਾਨੇ ਦੀ ਬਾਡੀ ਹੈ।
ਜੀ।
ਇਹਨੂੰ ਅੱਜ ਕੱਲ ਲੋਕ ਬਹੁਤ ਪਸੰਦ ਕਰਦੇ ਨੇ, ਕਿਉਂਕਿ ਅੱਜ ਕੱਲ ਨਵਾਂ ਜ਼ਮਾਨਾ, ਨਵੀਂ ਮੋਟਰ ਜ਼ਮਾਨਾ, ਅਗਲੇ ਕਹਿੰਦੇ ਨੇ ਕਿ ਸਾਨੂੰ ਨਵੀਂ ਮੋਟਰ ਜ਼ਮਾਨੇ ਟਾਈਪ ਜਿਹੜੀ ਅੱਜ ਕੱਲ ਚੱਲਦੀ ਆ, ਅਸੀਂ ਉਹੀ ਲੈਣੀ ਆ।
ਜੀ ਜੀ। ਹਾਂਜੀ, ਜੀ।
ਹੁਣ ਇਹ ਸਿਲਵਰ ਬਾਡੀ ਆ, ਅਲੂਮੀਨੀਅਮ ਬਾਡੀ।
ਹਾਂਜੀ, ਉਧਰ ਦੇਖੋ ਜੀ, ਬਿਲਕੁਲ ਕਲੀਨਲੀਨੈਸ ਨਾਲ ਤਿਆਰ ਕੀਤਾ ਜੀ ਪੂਰਾ।
ਹਾਂਜੀ ਹਾਂਜੀ। ਇਹ ਹੁਣ ਜਿਹੜਾ ਹੈਗਾ, ਇਹ ਵੀ ਕਮਾਂਡਰ ਕੰਪਨੀ ਦਾ ਹੈਗਾ।
ਹਾਂਜੀ।
ਇਹ 10 ਕਿਲੋ ਵਾਟ ਦਾ ਸੈੱਟ ਆ। ਇਹ ਘਰ ਵਾਸਤੇ ਯੂਜ਼ ਕਰੋਗੇ ਤੁਸੀਂ।
ਹਾਂਜੀ।
ਤੇ ਇਹਦੇ ਵਿੱਚ ਤੁਹਾਡੇ 2 1.5 ਟਨ ਦੇ ਏਸੀ ਚੱਲਣਗੇ।
3 ਟਨ ਤੱਕ ਚੱਲ ਜੂ ਕਹਿੰਦਾ ਭਾਵ।
1.5 ਟਨ ਦੇ ਦੋ ਏਸੀ ਚਲਾ ਦੇਗਾ।
ਹਾਂਜੀ ਹਾਂਜੀ।
ਤੇ ਮਜ਼ੇ ਨਾਲ ਘਰ ਦਾ ਲੋਡ ਚਲਾਓ, 1.5 ਲੀਟਰ ਘੰਟੇ ਦਾ ਤੇਲ ਖਾਏਗਾ।
ਲਓ ਜੀ, ਇਹ ਕਿੰਨੇ ਦਾ ਜੀ?
ਇਹ ਤੁਹਾਨੂੰ ਦੇ ਦਿਆਂਗੇ ਅਸੀਂ 65,000 ਰੁਪਏ ਦਾ।
65,000 65,000, ਯਾਨੀ 65,000 ਦਾ ਤੁਹਾਨੂੰ ਮਿਲ ਜੂਗਾ ਜੀ।
ਰੁਪਏ ਦਾ। 65,000 ਦਾ ਰੇਟ ਹੈ।
ਹਾਂਜੀ।
ਹੈਂਡਲ ਸਟਾਰਟ ਹੋਏਗਾ।
ਜੀ ਜੀ।
ਤੇ ਕੰਪਨੀ ਫਿਟਡ ਬਣਿਆ।
ਅੱਛਾ, ਜਿਹੜਾ ਪਹਿਲਾਂ ਦਿਖਾਇਆ ਸੀ ਉਹ ਵੀ ਹੈਂਡਲ ਸਟਾਰਟ ਹੈ?
ਉਹ ਵੀ ਹੈਂਡਲ ਸਟਾਰਟ ਹੈ, ਕੰਪਨੀ ਫਿਟਡ।
ਜੀ, ਆ ਸਾਰੇ ਬਾਕੀ ਦੇਖੋ ਤੁਸੀਂ ਲਾਈਨ ਦੇ ਵਿੱਚ ਕਮਾਂਡਰ ਦੇ ਆ, 4DI ਹਨਾ, ਅਲੱਗ-ਅਲੱਗ। ਅੱਗੇ ਕਿੰਨੀ ਆਪਣੇ ਕੋਲ ਕਿੰਨੀ ਹਾਰਸ ਪਾਵਰ ਤੱਕ ਮਿਲ ਜਾਣਗੇ, ਕਿੰਨੇ ਕੇਵੀ ਤੱਕ ਮਿਲ ਜਾਣਗੇ ਜੀ ਇੰਜਨ ਜਾਂ ਕਹਿ ਲਓ ਆ ਜਨਰੇਟਰ?
ਸਾਡੇ ਕੋਲ ਸਾਡੇ ਕੋਲ ਜਨਰੇਟਰ ਜਿਹੜੇ ਨੇ, ਉਹ 3 ਕਿਲੋ ਵਾਟ ਤੋਂ ਲੈ ਕੇ 100 125 ਕਿਲੋ ਵਾਟ ਤੱਕ ਜਨਰੇਟਰ ਮਿਲ ਜਾਏਗਾ।
ਬਿਲਕੁਲ ਜੀ। ਅੱਛਾ ਬਾਈ ਜੀ, ਜਨਰੇਟਰ ਦਾ ਆ ਗਏ ਜੀ ਆਪਣੇ ਆ, ਇਹਨਾਂ ਦੀ ਗਾਰੰਟੀ ਵਗੈਰਾ ਤੁਸੀਂ?
ਗਾਰੰਟੀ ਸਰ ਜਿਹੜੀ ਇਸ ਤਰ੍ਹਾਂ ਵਾ ਕਿ ਜਿਵੇਂ ਹੁਣ ਮੰਨ ਲਓ ਅਸੀਂ ਇਹ 10 kV ਦਾ ਜਨਰੇਟਰ ਲੈ ਲੈਂਦੇ ਆ ਘਰ ਵਾਸਤੇ, ਤੇ ਇਹਦੀ ਜਿਹੜੀ ਗਾਰੰਟੀ ਹੁੰਦੀ ਆ, ਅਲਟਰਨੇਟਰ ਦੀ ਗਾਰੰਟੀ ਹੁੰਦੀ 2 ਸਾਲ ਦੀ, ਇੰਜਨ ਦੀ ਹੁੰਦੀ 1 ਸਾਲ ਦੀ।
ਹਾਂਜੀ, ਜੀ, ਜੀ।
ਜੇ ਅਸੀਂ ਮੰਨ ਲਓ ਇੰਜਨ ਕੋਈ ਦਿੱਕਤ, ਰੱਬ ਨਾ ਕਰੇ ਕੋਈ ਦਿੱਕਤ ਆ ਜਾਂਦੀ ਆ, ਸਾਡਾ ਮਿਸਤਰੀ ਜਾਏਗਾ, ਠੀਕ ਕਰਕੇ ਆਏਗਾ, ਫ੍ਰੀ ਆਫ ਕੋਸਟ।
ਜੀ ਜੀ। ਠੀਕ ਹੈ ਜੀ। ਲਓ ਜੀ, ਆਹ ਦੇਖੋ ਤੁਸੀਂ, ਆ ਇਹਨਾਂ ਕੋਲ ਬਿਲਕੁਲ ਇਤਨਾ ਕਵਰ ਕਰਕੇ ਭੇਜਣਗੇ। ਅੱਛਾ, ਆਹ ਅਲੱਗ ਤਰ੍ਹਾਂ ਦਾ ਕੁਝ, ਇਹਦੇ ਬਾਰੇ ਦੱਸੋ ਜੀ, ਇਹ ਕਿਵੇਂ ਹੈ ਜੀ, ਇਹ ਕੀ ਕੀ ਸਿਸਟਮ ਹੈ ਜੀ ਇਹਦਾ?
ਇਹ ਸਰ ਸਾਡੇ ਕੋਲ ਇੰਜਨ ਪੰਪ ਆ।
ਅੱਛਾ ਜੀ।
ਇਹਨੂੰ 4-4 ਦਾ ਪੱਖਾ ਲੱਗਾ, ਕੰਪਨੀ ਫਿਟਡ।
ਜੀ।
ਓਪੈਕਸ ਕੰਪਨੀ ਹੈ ਫਗਵਾੜੇ ਦੀ।
ਜੀ।
ਬ੍ਰਾਂਡਡ ਚੀਜ਼ ਹੈ।
ਨੇੜੇ ਦਿਖਾਓ।
ਕੰਪਲੀਨ ਲੱਗੀ ਆ, ਆਹ ਦੇਖੋ ਸਰ, ਕੰਪਲੀਨ ਲੱਗੀ ਇਹਨੂੰ।
ਹਾਂਜੀ।
ਕਪਲ ਕਲੋਜ਼ ਆ।
ਜੀ।
ਇਹਨੂੰ ਕੰਪਲੀਨ ਵਾਲਾ ਸੈੱਟ ਹੈਗਾ।
ਜੀ, ਆਹ ਦੇਖੋ।
ਕੰਪਨੀ ਫਿਟਡ ਆ, ਓਪੈਕਸ ਵਾਲਿਆਂ ਦਾ ਬ੍ਰਾਂਡ ਆ।
ਲਓ ਜੀ।
4 ਇੰਚ ਦੀ ਮੋਟੀ ਟਰਾਲੀ ਲੱਗੀ ਇਹਨੂੰ।
ਜੀ ਜੀ।
10 ਲੀਟਰ ਦੀ ਟੰਕੀ ਹੈ ਡੀਜ਼ਲ ਦੀ।
ਜੀ ਜੀ।
ਫਿਰ ਇਹਨੂੰ ਆਪਣੇ ਕੰਪਨੀ ਫਿਟਡ ਸਾਰਾ ਪਾਈਪਾਂ ਨਾਲ ਫਿੱਟ ਕੀਤਾ ਵਾ।
ਆਹ ਦੇਖੋ ਜੀ।
ਇਧਰੋਂ ਜੋ ਚੱਲੇਗਾ ਪਾਣੀ ਇੱਧਰ ਇੰਜਨ 'ਚ ਆਪਣੇ ਆਪ ਜਾਊਗਾ, ਕੋਈ ਦਿੱਕਤ ਨਹੀਂ ਆਊਗੀ।
ਇਹ ਕਿਸ ਚੀਜ਼ ਦੇ ਕੰਮ ਆਊਗਾ ਜੀ ਜ਼ਿਆਦਾ?
ਇਹ ਜੀ ਭਾਜੀ ਆਉਂਦਾ ਖੇਤਾਂ ਦੇ ਕੰਮ, ਪਾਣੀ ਪੂਣੀ ਲਾਉਣ ਵਾਸਤੇ।
ਜੀ ਜੀ।
ਜਿਵੇਂ ਮੰਨ ਲਓ ਚੁਬੱਚਿਆਂ 'ਚ ਪਾਣੀ ਕੱਢਦੇ ਨੇ, ਜਾਂ ਫਿਰ ਪਾਣੀ ਪੂਲ 'ਚ ਭਰ ਜਾਂਦਾ, ਅਸੀਂ ਉਹਨੂੰ ਬਾਹਰ ਕੱਢਣ ਵਾਸਤੇ ਇਹਦੇ ਅੱਗੇ ਪਾਈਪ ਲੱਗਦੀ ਹੈ ਤੇ ਫਿਰ ਪਾਣੀ ਬਾਹਰ ਚਲਾ ਜਾਂਦਾ।
ਠੀਕ ਹੈ ਜੀ। ਲਓ ਜੀ, ਇਹਦਾ ਕੀ ਰੇਟ ਰਹੂਗਾ ਜੀ?
ਇਹ ਸਰ ਪਏਗਾ ਤੁਹਾਨੂੰ 32,000 ਰੁਪਏ ਦਾ, 32,000 ਦਾ।
ਅੱਛਾ ਜੀ। ਅੱਛਾ ਬਾਈ ਜੀ, ਇੱਕ ਚੀਜ਼ ਕਲੀਅਰ ਕਰ ਦਿਓ ਤੁਸੀਂ ਵੀ ਤੁਹਾਡੇ ਜਿੰਨੀਆਂ ਜਿਵੇਂ ਵਾਸ਼ਰ ਪਏ ਨੇ, ਜਨਰੇਟਰ ਦੂਜੇ ਆ ਵੱਡੇ ਵੀ ਆ ਦੇਖੋ ਇਹਨਾਂ ਕੋਲ ਹੈਗੇ ਸਾਰੇ ਹਨਾ।
ਹਾਂਜੀ ਹਾਂਜੀ।
ਤੇ ਜਿਵੇਂ ਉਹ ਗੰਨੇ ਦੇ ਰਸ ਵਾਲੀ ਮਸ਼ੀਨ, ਕ੍ਰਸ਼ਰ ਕਹਿੰਦੇ ਜਿਹਨੂੰ ਹਨਾ, ਉਹ ਸਾਰੀਆਂ ਸਾਰਾ ਕੁਝ ਹੋਲਸੇਲ ਤੇ ਸਾਰਾ ਕੁਝ ਆਪਣਾ ਜੀ?
ਆ ਜਾਓ ਮੈਂ ਦਿਖਾ। ਸਾਡਾ ਹੋਲਸੇਲ ਦਾ ਰੇਟ ਹੈ ਜੀ, ਅਸੀਂ ਕਿਸੇ ਕੋਲ ਵੱਧ ਪੈਸਾ ਨਹੀਂ ਲੈਂਦੇ। ਬਾਜ਼ਾਰ ਨਾਲੋਂ ਸਸਤੀ ਤੇ ਘੱਟ ਰੇਟ ਤੇ ਚੀਜ਼ ਦਵਾਂਗੇ, ਨਾਲ ਗਾਰੰਟੀ ਜ਼ਰੂਰ ਦਵਾਂਗੇ।
ਤੇ ਡਿਲੀਵਰੀ ਪੂਰੇ ਪੰਜਾਬ 'ਚ?
ਡਿਲੀਵਰੀ ਪੂਰੇ ਪੰਜਾਬ 'ਚ, ਆਲ ਓਵਰ ਇੰਡੀਆ ਤੁਸੀਂ ਲੈਣੀ ਲੈ ਸਕਦੇ ਜੇ, ਕੋਈ ਚੱਕਰ ਨਹੀਂ ਹੈਗਾ। ਹੁਣ ਆਹ ਸਾਡੇ ਕੋਲ ਹੈਗਾ ਇਹ ਵੇਲਣਾ ਹੈਗਾ ਸਾਡੇ ਕੋਲ।
ਜੀ ਜੀ।
ਇਹ ਪਏਗਾ 9500 ਰੁਪਏ ਦਾ। ਇਹਦੀ 8 ਇੰਚ ਲੰਬੀ ਗੋਗੜ ਵਾ।
ਅੱਛਾ ਜੀ।
5 ਇੰਚ ਚੌੜੀ ਮੋਟੀ ਗੋਗੜ ਵਾ। 8 ਇੰਚ ਲੰਬੀ, 5 ਇੰਚ ਚੌੜੀ।
ਲਓ ਜੀ।
ਬਾਜ਼ਾਰ ਵਿੱਚ ਤੁਹਾਨੂੰ ਇਦਾਂ ਦੀ ਗੋਗੜ ਮੋਟੀ ਨਹੀਂ ਮਿਲੇਗੀ। ਆ ਦੇਖੋ।
ਕਰੋ ਚੈੱਕ ਜੀ।
ਸਾਈਜ਼ ਦੇਖੋ ਜੀ।
ਆਹ ਚੈੱਕ ਕਰੋ ਜੀ, ਨੇੜਿਓਂ ਦਿਖਾਓ। ਲਓ ਜੀ।
8 ਇੰਚ ਲੰਬੀ, 5 ਇੰਚ ਮੋਟੀ ਗੋਗੜ ਹੋਏਗੀ, ਕੋਈ ਲਾਂਭਾ ਨਹੀਂ ਆਊਗਾ, ਵਧੀਆ ਚੱਲੇਗਾ।
ਠੀਕ ਹੈ ਬਾਈ ਜੀ।
ਗੰਨਾ ਪਾਓ, ਦੂਜੀ ਵਾਰੀ ਗੰਨਾ ਪਾਓਗੇ, ਬਿਲਕੁਲ ਰਸ ਕੱਢ ਕੇ ਦੇਗਾ, ਕੋਈ ਲਾਂਭਾ ਨਹੀਂ ਆਏਗਾ, ਚਿੱਟੀ ਰੋਹ ਨਿਕਲੇਗੀ।
ਠੀਕ ਹੈ। ਅੱਛਾ ਬਾਈ ਜੀ, ਜਿਹੜੇ ਆ ਸਾਇਲੈਂਟ ਜਨਰੇਟਰ ਪਏ ਨੇ, ਇਹ ਕਿੰਨੇ ਤੋਂ ਸਟਾਰਟ ਨੇ ਆਪਣੇ ਕੋਲ? ਪੈਸਿਆਂ ਦੇ ਵਿੱਚ ਵੀ ਦੱਸ ਦਿਓ ਕਿੰਨੇ ਤੋਂ ਸਟਾਰਟ ਨੇ ਜੀ।
ਹਾਂਜੀ।
ਤੇ ਜਿਹੜੀ ਇਹਨਾਂ ਦੀ ਪਾਵਰ ਹੈ, ਉਹ ਵੀ ਦੱਸ ਦਿਓ ਕਿੰਨੇ ਤੋਂ ਸਟਾਰਟ ਹੋ ਕੇ ਕਿੰਨੇ ਤੱਕ ਆਪਾਂ ਨੂੰ ਮਿਲ ਜੂ ਇੱਥੋਂ ਜੀ ਤੁਹਾਡੇ ਕੋਲੋਂ।
ਆ ਦੇਖੋ ਜੀ, ਆਪਣੇ ਕੋਲ ਆ ਸੈੱਟ ਹੈਗਾ, ਇਹ ਸਾਇਲੈਂਟ ਹੈਗਾ।
ਜੀ ਜੀ।
ਇਹ ਉਜਾਲਾ ਵਾਲਿਆਂ ਦਾ ਸੈੱਟ ਬਣਿਆ ਦਾ, ਕੰਪਨੀ ਫਿਟਡ ਵਾ।
ਜੀ ਜੀ। ਨੇੜਿਓਂ ਦਿਖਾਓ ਮਾੜਾ ਜਿਹਾ।
ਹਾਂਜੀ।
ਲਓ ਜੀ, ਫਿਟਿੰਗ ਚੈੱਕ ਕਰੋ ਤੁਸੀਂ।
ਆ ਦੇਖੋ ਜੀ। ਆ ਦੇਖੋ, ਉਜਾਲਾ ਕੰਪਨੀ ਆ।
ਜੀ ਜੀ।
ਇਹ ਆਗਰੇ ਦਾ ਸੈੱਟ ਬਣਿਆ ਦਾ, 10 ਕਿਲੋ ਵਾਟ ਦਾ ਸੈੱਟ ਵਾ। ਘਰ ਵਾਸਤੇ ਯੂਜ਼ ਹੋਏਗਾ।
ਜੀ।
1.5 ਟਨ ਦੇ ਦੋ ਏਸੀ ਚਲਾਏਗਾ, ਘਰ ਦਾ ਪੂਰਾ ਲੋਡ ਚਲਾ ਦੇਗਾ, ਕੋਈ ਲਾਂਭਾ ਨਹੀਂ ਹੈਗਾ, ਸਾਲ ਦੀ ਗਾਰੰਟੀ ਦੇਵਾਂਗੇ।
ਸਾਲ ਦੀ ਗਾਰੰਟੀ।
ਸਾਇਲੈਂਟ ਹੋਏਗਾ ਪਿਓਰ, ਬਿਲਕੁਲ ਆਵਾਜ਼ ਨਹੀਂ ਆਊਗੀ, ਮਜ਼ੇ ਨਾਲ ਚਲਾਓ, ਕੋਈ ਦਿੱਕਤ ਨਹੀਂ ਆਊਗੀ।
ਕਰੋ ਚੈੱਕ ਜੀ। ਅੱਛਾ, ਕੀ ਪ੍ਰਾਈਸ ਰਹਿੰਦਾ ਜੀ ਇਹਦਾ?
ਇਹਦਾ ਪ੍ਰਾਈਸ ਪਏਗਾ ਸਰ 1.5 ਲੱਖ ਰੁਪਏ ਦਾ ਪਏਗਾ।
ਅੱਛਾ ਜੀ, 1.5 ਲੱਖ ਰੁਪਏ।
1.5 ਲੱਖ ਰੁਪਏ ਦਾ ਪਏਗਾ, ਕੰਪਨੀ ਫਿਟਡ ਸੈੱਟ ਬਣਿਆ ਦਾ।
ਜੀ।
ਕੋਈ ਲਾਂਭਾ ਨਹੀਂ ਆਊਗਾ, ਅਸੀਂ ਆਪਣੇ ਚ ਕੋਈ ਮੈਨੂਫੈਕਚਰਿੰਗ ਨਹੀਂ ਕੀਤੀ, ਸਾਰਾ ਕੰਪਨੀ ਵੱਲੋਂ ਬਣ ਕੇ ਆਇਆ।
ਕਿੰਨਾ ਕੁ ਲੋਡ ਚੱਲ ਜੂ ਇਹਦੇ ਤੇ?
ਇਹਦੇ ਉੱਤੇ ਭਾਜੀ ਆਪਣਾ ਦੋ ਏਸੀ ਚਲਾ ਲਓ, ਘਰ ਦਾ ਲੋਡ ਚਲਾ ਲਓ।
ਜੀ।
ਪੱਖੇ ਲਾਈਟਾਂ ਚਲਾ ਦੇਗਾ, LED ਚਲਾ ਦੇਗਾ।
ਠੀਕ ਹੈ ਜੀ।
ਸਾਰਾ
ਮਤਲਬ ਵਧੀਆ ਚੰਗਾ ਘਰ ਦੇ ਵਿੱਚ ਦੋ ਏਸੀ ਚੱਲ ਜਾਣ ਤਾਂ ਬੜਾ ਵਧੀਆ ਸਿਸਟਮ ਹੁੰਦਾ, ਇੰਨਾ ਹੀ ਬਹੁਤ ਹੁੰਦਾ ਜੀ।
ਮਜ਼ੇਦਾਰ।
ਅੱਗੇ ਕਿਰਲੋਸਕਰ ਦਾ ਜੀ ਇਹ?
ਹਾਂਜੀ, ਇਹ ਕਿਰਲੋਸਕਰ ਦਾ ਹੈ, 15 ਕਿਲੋ ਵਾਟ ਦਾ ਸੈੱਟ ਹੈ।
ਇਹਦਾ ਤਾਂ ਭਾਵੇਂ ਚੈੱਕ ਨਾ ਹੀ ਕਰਾਓ ਖੋਲ ਕੇ ਤੁਸੀਂ, ਨਾਮ ਹੀ ਕਾਫੀ ਹੁੰਦਾ ਜੀ।
ਕੋਈ ਗੱਲ ਨਹੀਂ। ਆਹ ਕਿਰਲੋਸਕਰ ਵਾਲਿਆਂ ਦਾ ਸੈੱਟ ਹੈ।
ਲਓ ਜੀ।
ਏਅਰ ਕੂਲ ਇੰਜਨ ਲੱਗਾ ਦਾ ਇਹਨੂੰ।
ਲਓ ਜੀ, ਆਹ ਕਰੋ ਚੈੱਕ।
ਕੰਪਨੀ ਫਿਟਡ ਵਾ।
ਅੱਛਾ ਜੀ, ਆ ਲਓ।
ਇਹ ਸੈੱਟ ਅਸੀਂ ਤੁਹਾਨੂੰ ਦੇ ਦਿਆਂਗੇ 1,85,000 ਰੁਪਏ ਦਾ।
1.85 ਦਾ।
15 ਕਿਲੋ ਵਾਟ ਦਾ।
ਕੀ ਖਪਤ ਹੈ, ਕਿੰਨੀ ਖਪਤ ਰਹਿੰਦੀ ਹੈ?
ਇਹਦੀ ਖਪਤ ਆਊਗੀ ਭਾਜੀ 2.5 ਲੀਟਰ ਘੰਟੇ ਦੀ।
ਉਹ ਤਾਂ ਦੂਜੇ ਦੀ ਕਿੰਨੀ ਸੀ ਉਹ ਪਹਿਲਾਂ ਵਾਲੇ ਦੀ?
ਉਹਦੀ ਆਏਗੀ 1.5 ਲੀਟਰ ਘੰਟੇ।
ਅੱਛਾ ਜੀ, ਫਿਰ ਇਹਦੀ ਪਾਵਰ ਜ਼ਿਆਦਾ ਹੋ ਗਈ ਨਾ ਜੀ?
ਪਾਵਰ ਜ਼ਿਆਦਾ ਹੋ।
ਉਹ ਕਿੰਨੇ ਕੇਵੀ ਦਾ ਸੀ?
ਉਹ 10 ਕੇਵੀ ਦਾ।
ਇਹ?
ਇਹ 15 ਕੇਵੀ ਦਾ।
ਇਹ 15 ਕੇਵੀ ਦਾ। ਫਿਰ ਉਹ ਫਰਕ ਦੇ ਹਿਸਾਬ ਨਾਲ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਹ ਮਸ਼ੀਨ ਹੈ ਜੀ, ਇਹਦੇ ਬਾਰੇ ਦੱਸੋ ਕੋਈ ਸਾਨੂੰ।
ਇਹ ਮਸ਼ੀਨ ਭਾਜੀ ਗੋਡੀ ਕਰਨ ਵਾਲੀ ਮਸ਼ੀਨ ਆ ਖੇਤਾਂ ਵਾਸਤੇ।
ਅੱਛਾ, ਕੀ ਨਾਮ ਇਹਦਾ ਜੀ?
ਕਿਸਾਨ ਵਾਲਿਆਂ ਦੇ ਨਾਂ ਤੇ ਆ।
ਅੱਛਾ ਜੀ।
ਕਿਸਾਨ ਵਾਲਿਆਂ ਦੀ ਮਸ਼ੀਨ ਆ।
ਲਓ ਜੀ।
ਇਹ ਗੋਡੀ ਕਰਦੀ ਹੈ ਜੀ ਭਾਜੀ। ਇਹ ਬੜਾ ਵਧੀਆ।
ਆਹ ਦੇਖੋ ਇੱਧਰ ਰੇਸ ਲੱਗੀ ਇਹਦੇ।
ਰੇਸ ਬ੍ਰੇਕ।
ਮਤਲਬ ਰੋਟਾਵੇਟਰ ਵਾਂਗੂ ਚੱਲਦੀ ਹੈ ਜੀ, ਹੈਂ?
ਹਾਂਜੀ, ਰੂਟਾਵੇਟਰ ਵਾਂਗੂ ਚੱਲੇਗੀ।
ਜੀ ਜੀ।
ਕੰਪਨੀ ਫਿਟਡ ਵਾ ਇਹ ਵੀ, ਕਿਸਾਨ ਬ੍ਰਾਂਡ ਹੈ।
ਜੀ।
ਮਤਲਬ ਇਹਦੀ ਸਾਲ ਦੀ ਗਾਰੰਟੀ ਦੇਵਾਂਗੇ, ਕੋਈ ਲਾਂਭਾ ਨਹੀਂ ਆਏਗਾ।
ਜੀ।
ਮਜ਼ੇ ਨਾਲ ਗੋਡੀ ਕਰੇਗਾ ਕਿਸਾਨ ਆਪਣਾ, 2 ਕਿੱਲੇ, 1 ਕਿੱਲਾ ਬੜੇ ਮਜ਼ੇ ਨਾਲ ਨੂੰ ਕਰ ਸਕਦਾ।
ਟਮਾਟਰਾਂ 'ਚ, ਉਰਾਂ ਪਰਾਂ, ਜੋ ਵੀ ਫਸਲ 'ਚ।
ਜੋ ਵੀ ਫਸਲ ਤੁਸੀਂ ਲਗਾਣੇ ਚਾਹੁੰਦੇ, ਲਗਾ ਸਕਦੇ।
ਅੱਛਾ ਜੀ, ਕੀ ਪ੍ਰਾਈਸ ਰਹਿੰਦਾ ਜੀ ਇਹਦਾ?
ਇਹਦਾ ਪ੍ਰਾਈਸ ਹੈਗਾ ਭਾਜੀ, ਕਿਸਾਨ ਵਾਲੇ ਦੀ ਮਸ਼ੀਨ ਆ, ਇਹਦਾ ਤੁਹਾਨੂੰ ਦਵਾਂਗੇ 60,000 ਰੁਪਏ।
60,000 ਦੀ।
ਹਾਂਜੀ, ਸਸਤੀਆਂ ਲੈਣੀਆਂ, ਸਸਤੀਆਂ ਵੀ ਦਿਖਾ ਦਿੰਦੇ।
ਠੀਕ ਹੈ ਜੀ। ਅੱਛਾ, ਤੇ ਬਾਈ ਜੀ ਆਹ ਰਹਿ ਗਏ ਨੇ, ਇਹ ਛੋਟੇ ਵੇਲਣੇ ਆ ਗਏ ਜੀ ਇਹ?
ਹਾਂਜੀ, ਇਹ ਛੋਟੇ ਵੇਲਣੇ ਨੇ ਭਾਜੀ।
ਇਹ ਕਿੰਨੇ ਤੋਂ ਸ਼ੁਰੂ ਹੋ ਜਾਂਦੇ ਨੇ ਜੀ?
ਇਹ ਸ਼ੁਰੂ ਹੋ ਜਾਂਦੇ ਭਾਜੀ 3800 ਰੁਪਏ ਦਾ ਦਵਾਂਗੇ, ਬਾਜ਼ਾਰ 'ਚ ਕੋਈ ਇਹਨਾਂ ਦਾ ਵੇਲਣਾ ਨਹੀਂ ਦੇਗਾ, 4500 ਰੁਪਏ ਮੰਗਦੇ ਨੇ ਬਾਜ਼ਾਰ 'ਚ।
ਠੀਕ ਹੈ ਜੀ। ਤੇ ਠੀਕ ਹੈ ਜੀ।
ਅਸੀਂ 3800 ਰੁਪਏ ਦਵਾਂਗੇ।
ਤੇ ਆਹ ਜਿਹੜਾ ਜੀ ਆਹ ਵਾਸ਼ਰ,
ਇਹ ਕਾਰ ਵਾਸ਼ਰ ਹੈ ਜੀ। ਇਹ ਹੈਗਾ ਕਿਸਾਨ ਵਾਲੇ, ਕਲਸੀ ਵਾਲਿਆਂ ਦਾ ਕਾਰ ਵਾਸ਼ਰ ਹੈ। ਕ੍ਰੋਮਪਟਨ ਦੀ 3 HP ਦੀ ਇਹਨੂੰ ਮੋਟਰ ਲੱਗੀ ਆ।
ਅੱਛਾ ਜੀ, 3 HP ਦੀ।
3 HP ਦੀ ਮੋਟਰ ਹੈ। ਜੀ। ਇਹ ਤੁਹਾਨੂੰ ਦੇ ਦਿਆਂਗੇ, ਤੇ ਨਾਲ 50 ਫੁੱਟ ਪਾਈਪ ਨਾਲ ਦਵਾਂਗੇ, ਨੋਜ਼ਲ ਨਾਲ ਦਵਾਂਗੇ। ਜੀ। ਤੇ ਇਹ ਤੁਹਾਨੂੰ ਸੈੱਟ ਦੇ ਦਿਆਂਗੇ 32,500 ਰੁਪਏ ਦਾ।
32,500 ਦਾ ਇਹ।
ਕ੍ਰੋਮਪਟਨ ਦੀ ਮੋਟਰ ਦੇ ਨਾਲ।
ਬਾਈ ਜੀ, ਪ੍ਰਾਈਸ ਵੱਲੋਂ ਉਲਾਂਭਾ ਨਾ ਆਵੇ ਕਿਸੇ ਚੀਜ਼।
ਨਹੀਂ ਆਏਗਾ ਉਲਾਂਭਾ ਭਾਜੀ, ਕੰਪਨੀ ਦਾ ਚੀਜ਼ ਦਵਾਂਗੇ।
ਬਿਲਕੁਲ ਜੀ, ਮੈਨੂੰ ਕਹਿਣ ਜਗਜੀਤ ਬਾਈ ਤੂੰ ਵੀਡੀਓ ਪਾਈ ਹੈ ਯਾਰ, ਇੰਨੇ ਦੀ ਚੀਜ਼ ਤਾਂ ਉੱਥੋਂ ਵੀ ਮਿਲ ਜਾਂਦੀ ਆ।
ਸਰ, ਜੇ ਸਸਤੀ ਮਿਲੇਗੀ ਤੇ ਸਸਤੀ ਦੀ ਵੀ ਪਾਉਂਦੇ ਆ।
ਸ਼ਹਿਰ ਹੈਗਾ ਜੀ ਬਟਾਲਾ। ਇੱਕ ਵਾਰੀ ਐਡਰੈਸ ਦੱਸ ਦਿਓ ਚੱਲਦੀ ਚੱਲਦੀ ਵੀਡੀਓ 'ਚ, ਨਾਲ ਨਾਲ ਚੱਲੀ ਚੱਲੋ। ਕਿਹੜਾ ਐਡਰੈਸ ਹੈ ਜੀ ਆਪਣਾ?
ਸਾਡਾ ਜੀ ਐਡਰੈਸ ਹੈਗਾ ਅੰਮ੍ਰਿਤਸਰ ਰੋਡ ਖਾਲਸਾ ਮਾਰਕੀਟ ਬਟਾਲਾ।
ਜੀ। ਜੀ। ਬਟਾਲਾ ਸ਼ਹਿਰ।
ਨਿਸ਼ਚਲ ਐਂਟਰਪ੍ਰਾਈਜ਼ਸ।
ਜੀ ਜੀ।
GT road, Batala.
ਜੀ, ਬਾਕੀ ਨੰਬਰ ਇਹਨਾਂ ਦਾ ਆ ਜਾਊਗਾ ਜੀ, ਤੇ ਤੁਸੀਂ ਕੰਟੈਕਟ ਕਰਕੇ ਆਪਣਾ ਇਹਨਾਂ ਨਾਲ ਗੱਲ ਕਰਕੇ, ਰਾਬਤਾ ਕਰਕੇ ਤੇ ਆਪਦਾ ਸਾਰਾ ਗੱਲਬਾਤ ਕਰਕੇ ਜਿਹੜੀ ਚੀਜ਼ ਲੈਣੀ ਹੈ ਲੈ ਸਕਦੇ ਹੋ। ਲਓ ਜੀ।
ਆਹ ਦੇਖੋ ਜੀ, ਇਹ ਸਾਡੇ ਕੋਲ ਹੈਗਾ ਵਾ 25 kV ਦਾ ਜਨਰੇਟਰ ਸੈੱਟ।
ਹਾਂਜੀ ਹਾਂਜੀ, ਦਿਖਾਓ ਜੀ।
ਦੇਖੋ ਜੀ, ਬਿਲਕੁਲ। ਇਹਨੂੰ ਟਾਟਾ 407 ਦਾ ਇੰਜਨ ਲੱਗਾ ਜੀ।
ਜਿਹੜੀ ਗੱਡੀ ਟਾਟਾ 407 ਆਉਂਦੀ ਸੀ
ਗੱਡੀ ਟਾਟਾ 407 ਹੁੰਦੀ ਹੈ, ਇਹ ਉਹਦਾ ਇੰਜਨ ਲੱਗਾ ਦਾ।
ਜੀ।
ਇੰਜਨ ਰੀਫਰੈਸ਼ ਹੁੰਦਾ ਜੀ, ਨਿਊ ਨਹੀਂ ਹੁੰਦਾ ਜੀ।
ਅੱਛਾ ਜੀ।
ਬਾਕੀ ਇਹਨੂੰ ਅਲਟਰਨੇਟਰ ਜਿਹੜਾ ਹਿੰਦ ਕੰਪਨੀ ਦਾ ਲਾਇਆ ਹੋਇਆ ਜੀ, ਓਰੀਜਨਲ।
ਲਓ ਜੀ, ਹਿੰਦ ਦਾ।
ਹਿੰਦ ਦਾ ਅਲਟਰਨੇਟਰ ਲੱਗਾ, 25 ਕਿਲੋ ਵਾਟ ਦਾ ਸੈੱਟ ਵਾ ਜੀ।
ਜੀ ਜੀ।
ਇਹ ਸਿੰਗਲ ਫੇਜ਼ ਸੈੱਟ ਹੈਗਾ ਭਾਜੀ।
ਜੀ ਜੀ।
ਇਹ ਤੁਹਾਨੂੰ ਦਵਾਂਗੇ 1,65,000 ਰੁਪਏ ਦਾ।
1.65 ਦਾ?
1.65 ਦਾ, 25 ਕਿਲੋ ਵਾਟ ਦਾ।
ਵਾਹ ਜੀ, 1,65,000 ਦਾ। ਤੇ
ਇਹ ਅਸੀਂ ਸਲੂਨ ਵਾਸਤੇ ਵੀ ਯੂਜ਼ ਕਰ ਸਕਦੇ ਹਾਂ ਜਾਂ ਮਤਲਬ ਕਿਸੇ ਫੈਕਟਰੀ 'ਚ ਲਗਾਉਣਾ ਸੀ, ਉੱਥੇ ਵੀ ਯੂਜ਼ ਕਰ ਸਕਦੇ ਹਾਂ।
ਜੀ।
ਇਹ ਘੱਟੋ ਘੱਟ 5 ਤੋਂ 6 AC ਚਲਾ ਦੇਗਾ ਔਨ the.
ਅੱਛਾ ਜੀ।
ਬਾਕੀ ਸਾਰਾ ਲੋਡ ਚਲਾ।
ਖਪਤ?
ਖਪਤ ਇਹਦੀ ਆਏਗੀ ਭਾਜੀ ਕੋਈ 3.5 ਲੀਟਰ ਘੰਟੇ ਦੀ।
3.5 ਲੀਟਰ ਘੰਟੇ ਦੀ ਖਪਤ ਆਊਗੀ। ਤੇ ਆਵਾਜ਼ ਵਗੈਰਾ ਗੱਡੀ
ਆਵਾਜ਼ ਵਗੈਰਾ ਗੱਡੀ ਵਰਗੀ ਚੱਲੇਗੀ, ਬਸ ਮਜ਼ੇ ਮਜ਼ੇ ਚੱਲੇਗਾ, ਕੋਈ ਦਿੱਕਤ ਨਹੀਂ ਆਊਗੀ।
ਨਾ ਜ਼ਿਆਦਾ ਦਾ, ਨਾ ਜ਼ਿਆਦਾ ਘੱਟ।
ਸਿਰ ਨਹੀਂ ਖਾਏਗਾ ਜੀ।
ਮੀਡੀਅਮ ਜੀ।
ਇਹਨੂੰ ਪੈਲਸਾਂ ਵਾਸਤੇ ਵੀ ਅਸੀਂ ਯੂਜ਼ ਕਰ ਸਕਦੇ ਹਾਂ, ਜਿਵੇਂ ਪੈਲਸਾਂ 'ਚ ਵਿਆਹ ਸ਼ਾਦੀ ਆ ਜਾਂਦੀ ਆ, ਅਸੀਂ ਉੱਥੇ ਵੀ ਇਹਨੂੰ ਲਗਾ ਦਿਆਂਗੇ। ਜਿਵੇਂ ਪੈਲਸ ਦੇ ਹਾਲ ਦੇ ਵਿੱਚ ਤਿੰਨ AC ਲੱਗੇ ਹੁੰਦੇ ਆ, ਬਾਕੀ ਕੈਟਰਿੰਗ ਦਾ ਕੰਮ ਹੁੰਦਾ ਹੈ, ਡੀਜੇ ਡੂਜੇ ਸਾਊਂਡ ਚਲਾਣੀ, ਤੁਸੀਂ ਸਾਊਂਡ ਵੀ ਚਲਾ ਸਕਦੇ ਹੋ।
ਜੀ, ਜੀ। ਵਧੀਆ ਚਲਾ ਦੂਗਾ।
ਵਧੀਆ ਚਲਾ।
ਠੀਕ ਹੈ ਜੀ। ਤੇ ਹੁਣ ਪਿੱਛੇ ਕੁਝ ਸਮਾਨ ਇਹਨਾਂ ਕੋਲ?
ਹਾਂਜੀ, ਹੈਗਾ।
ਆਪਾਂ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ। ਲਓ ਜੀ, ਆਹ ਚੈੱਕ ਕਰੋ, ਇਹ ਸਾਰੇ ਜਨਰੇਟਰ ਇਹਨਾਂ ਕੋਲ, ਇਹ ਰੈਡੀ ਟੂ ਗੋ ਹੈ ਨਾ?
ਦੇਖੋ ਜੀ, ਸਾਡੇ ਕੋਲ ਇੱਕ ਸੁਪਰ ਮਾਸਟਰ ਵਾਲਿਆਂ ਦਾ ਜਨਰੇਟਰ ਆਇਆ।
ਅੱਛਾ ਜੀ।
ਇਹ HMT ਵਾਲਿਆਂ ਦਾ ਬ੍ਰਾਂਡ ਹੈ ਜੀ।
ਅੱਛਾ ਜੀ।
ਇਹ ਉਹਨਾਂ ਨੇ ਆਪਣਾ ਬ੍ਰਾਂਡ ਸੁਪਰ ਮਾਸਟਰ ਦੇ ਵਿੱਚ ਕਨਵਰਟ ਕੀਤਾ।
ਜੀ ਜੀ, ਅੱਛਾ।
ਇਹ ਹੈਗਾ 10 ਕਿਲੋ ਵਾਟ ਦਾ ਸੈੱਟ।
ਅੱਛਾ ਜੀ।
ਇਹ ਤੁਹਾਨੂੰ ਅਸੀਂ ਦੇ ਦਿਆਂਗੇ 72,000 ਰੁਪਏ ਦਾ।
72,000 ਦਾ।
Full copper winding.
10 kilo watt.
10 kilo watt.
Engine ਦੂਜਾ ਸਟਾਰਟ ਕਿਵੇਂ ਹੈ?
ਹੈਂਡ ਸਟਾਰਟ ਦਵਾਂਗੇ।
Handle start.
Hand start ਦਵਾਂਗੇ।
ਜੀ ਜੀ।
72,000 ਰੁਪਏ ਦਾ ਸੈੱਟ ਹੈ ਜੀ।
ਕਾਪਰ ਪ੍ਰੋਪਰ ਹੋਊਗਾ?
ਪ੍ਰੋਪਰ ਕਾਪਰ ਹੋਏਗਾ, ਕਾਪਰ ਨਾ ਨਿਕਲੇ, ਅਸੀਂ ਉਹਦੀ ਸਾਰੀ ਉਮਰ ਦੀ ਗਾਰੰਟੀ ਦਵਾਂਗੇ।
ਲਓ ਜੀ, ਹੁਣ ਬਾਈ ਜੀ ਨੇ ਵਾਅਦਾ ਕਰਤਾ ਤੁਹਾਡੇ ਨਾਲ ਗਾਰੰਟੀ ਦਾ। ਬਾਕੀ ਚੈੱਕ ਕਰੋ ਤੁਸੀਂ, ਵਧੀਆ ਤਰੀਕੇ ਨਾਲ ਜਿਹੜਾ ਇਹਨੂੰ ਹਨਾ ਇਹਨਾਂ ਨੇ ਬਾਈਂਡ ਕੀਤਾ, ਤਿਆਰ ਕੀਤਾ ਹੈ ਨਾ ਜੀ। ਤੋ ਅੱਗੇ ਜੀ ਬਾਕੀ ਹੋਰ ਵੀ ਇਹਨਾਂ ਕੋਲ ਚੀਜ਼ਾਂ ਨੇ ਜੀ। ਆਹ ਮਸ਼ੀਨ ਕਿਹੜੀ ਤਿਆਰ ਹੋ ਰਹੀ ਹੈ ਬਾਈ ਜੀ?
ਇਹ ਮਸ਼ੀਨ ਜੀ ਗੋਡੀ ਵਾਲੀ ਮਸ਼ੀਨ ਹੈ।
ਉਹੀ ਜਿਹੜੀ ਅੱਗੇ ਪਈ ਹੈ ਜੀ?
ਕਿਸਾਨ ਵਾਲੀ ਦਿਖਾਈ ਆ।
ਅੱਛਾ, ਸੇਮ।
ਇਹ ਸਾਡੇ ਕੋਲ ਹੈਗੀ ਗਾਜ਼ਾ ਕੰਪਨੀ ਦੀ ਮਸ਼ੀਨ।
ਜੀ ਜੀ।
ਇਹ ਅਸੀਂ ਦਵਾਂਗੇ ਤੁਹਾਨੂੰ 38,500 ਰੁਪਏ ਦੀ।
38,500 ਦੀ?
ਹਾਂਜੀ।
ਠੀਕ ਹੈ।
ਜੇ ਅਸੀਂ ਘੱਟ ਰੇਟ ਦੀ ਲੈਣੀ ਆ ਤਾਂ 38,500 ਦੀ ਦਵਾਂਗੇ, ਗਾਜ਼ਾ ਕੰਪਨੀ ਦਵਾਂਗੇ, ਗੁਜਰਾਤ ਦੀ ਬਣੀ ਮਸ਼ੀਨ ਆ। ਇਹ ਵੀ ਗੋਡੀ ਕਰੇਗੀ, ਤੁਸੀਂ ਬੜੇ ਅਰਮਾਨ ਨਾਲ ਗੋਡੀ ਕਰ ਸਕਦੇ ਹੋ।
ਠੀਕ ਹੈ ਬਾਈ ਜੀ। ਲਓ ਜੀ, ਚੀਜ਼ਾਂ ਤਾਂ ਇਹਨਾਂ ਕੋਲ ਇੱਕ ਤੋਂ ਇੱਕ ਨੇ, ਹਨਾ। ਤੁਹਾਨੂੰ ਹਵਾ ਭਰਨ ਵਾਲੇ ਪੰਪ ਵੀ ਦਿਖਾਤੇ, ਹਨਾ ਜੀ। ਉਹ ਰਹਿ ਗਿਆ ਹਵਾ ਭਰਨ ਵਾਲਾ ਜੀ।
ਆ ਜਾਓ।
ਹਵਾ ਭਰਨ ਵਾਲਾ ਰਹਿ ਗਿਆ ਸੱਚ, ਲਓ ਜੀ, ਆਹ ਚੈੱਕ ਕਰੋ ਜੀ।
ਹਾਂਜੀ, ਦਿਖਾ ਦਿੰਦੇ, ਦਿਖਾ ਦਿੰਦੇ। ਲਓ ਜੀ।
ਆਹ ਵੀ ਪਿਆ, ਉਹ ਵੀ ਸਾਰੇ ਦੇਖੋ, ਜ਼ੂਮ ਕਰਕੇ ਦਿਖਾਓ, ਪੰਪ ਹਵਾ ਭਰਨ ਵਾਲੇ, ਹਨਾ। ਜਿਵੇਂ ਆਪਣਾ ਟਾਇਰਾਂ ਦਾ ਕੰਮ ਆ ਵੀਰਾਂ ਦਾ, ਪੰਚਰਾਂ ਦਾ, ਜੋ ਉਹਨਾਂ ਦੇ ਵਿੱਚ, ਹਨਾ, ਇੰਡਸਟਰੀ 'ਚ ਵੀ ਕਿਤੇ ਆਪਾਂ ਜਿਵੇਂ ਲੋੜ ਪੈਂਦੀ ਹੈ।
ਇੰਡਸਟਰੀਅਲ ਯੂਜ਼।
ਆਹ ਦੇਖੋ ਜੀ, ਇਹ ਕਿਵੇਂ ਆ ਜੀ, ਕਿੰਨੇ ਦਾ ਰਹਿੰਦਾ, ਕੀ ਪ੍ਰਾਈਸ ਹੈ, ਕੀ ਪਾਵਰ ਹੈ, ਕਿੰਨੇ ਦੀ ਮੋਟਰ ਹੈ ਜੀ ਇਹਦੇ ਤੇ?
ਇਹਨੂੰ ਸਰ 3 HP ਦੀ ਮੋਟਰ ਲੱਗੇਗੀ।
ਜੀ।
ਬਾਕੀ ਇਹਦਾ 3 HP ਦਾ ਹੈੱਡ ਹੁੰਦਾ।
ਅੱਛਾ ਜੀ।
ਇਹ 15 ਤੋਂ 20 ਮਿੰਟ ਦੇ ਵਿੱਚ ਹਵਾ ਫੁੱਲ ਕਰ ਦਿੰਦਾ। 500 ਪਾਉਂਡ ਦੀ ਕਪੈਸਿਟੀ ਹੈ ਜੀ।
ਅੱਛਾ, 500 ਪਾਉਂਡ ਦੀ ਟੈਂਕੀ ਹੈ ਜੀ।
500 ਪਾਉਂਡ ਦੀ ਟੈਂਕੀ ਆ, 3 ਹਾਰਸ ਪਾਵਰ ਦਾ ਹੈੱਡ ਲੱਗਾ, ਡਬਲ ਸਿਲੰਡਰ ਹੈੱਡ ਵਾ।
ਅੱਛਾ ਜੀ, ਆਹ ਪੂਰਾ ਮਜ਼ਬੂਤ ਹੈ ਜੀ, ਹਨਾ?
ਹਾਂਜੀ, ਪੱਖਾ ਨਾਲ ਲੱਗਾ ਦਾ।
ਜੀ।
3 ਹਾਰਸ ਪਾਵਰ ਦੀ ਇਹਨੂੰ ਕ੍ਰੋਂਪਟਨ ਦੀ ਜਾਂ ਕਿਰਲੋਸਕਰ ਦੀ ਮੋਟਰ ਲਾਵਾਂਗੇ, ਕੰਪਨੀ ਬ੍ਰਾਂਡਡ ਲਾਵਾਂਗੇ ਜੀ।
ਅੱਛਾ ਜੀ।
ਤੇ ਇਹ ਸੈੱਟ ਤੁਹਾਨੂੰ ਅਸੀਂ ਦੇ ਦਿਆਂਗੇ 3 HP motor ਦੇ ਨਾਲ 52,500 ਰੁਪਏ ਦਾ।
52,500 ਦਾ।
ਕੰਪਨੀ ਕੈਂਸਨ ਵਾਲਿਆਂ ਦੀ ਜੇ, ਬ੍ਰਾਂਡਡ ਕੰਪਨੀ ਹੈ, ਲਾਂਭਾ ਕੋਈ ਨਹੀਂ ਆਊਗਾ, ਸਾਲ ਦੀ ਗਾਰੰਟੀ ਦਵਾਂਗੇ।
ਇੱਕ ਆਹ ਬੜਾ ਪਿਆਰਾ ਜਿਹਾ ਸੈੱਟ ਪਿਆ ਹੋਇਆ, ਇਹ ਚ ਕਿੰਨੇ ਪਾਉਂਡ ਹਵਾ ਪੈਂਦੀ? ਤੇ 50-60 ਪਾਉਂਡ ਪੈਂਦੀ ਹੋਣੀ।
ਇਹ ਜੀ ਹੈਗਾ ਆਪਣੇ ਕੋਲ 40 ਲੀਟਰ ਦਾ।
ਇਹ ਟਿੱਡਾ ਜਿਹਾ, ਨਿੱਕਾ ਜਿਹਾ ਜਮਾਂ ਹੀ, ਹਨਾ?
ਹਾਂਜੀ, ਇਹ ਲੀਟਰ ਦਾ ਹੁੰਦਾ ਜੀ, ਆਹ ਦੇਖੋ ਜੀ।
ਅੱਛਾ, ਅੱਛਾ ਜੀ।
ਆਹ ਲੀਟਰ ਦਾ ਜੀ।
Red force.
Red force company ਹੈ ਜੀ।
ਅੱਛਾ ਜੀ।
ਇਹਨੂੰ ਵੀ ਡਬਲ ਸਿਲੰਡਰ, ਡਬਲ ਹੋਲਡਰ ਲੱਗਾ ਦਾ ਜੀ। ਡਬਲ ਸਿਲੰਡਰ ਹੈ, ਹਵਾ ਮਿੰਟ ਦੇ ਵਿੱਚ ਬਣਾ ਦੇਗਾ।
ਅੱਛਾ ਜੀ।
ਇਹਨੇ 10 ਮਿੰਟ, 5 ਮਿੰਟ ਦੇ ਵਿੱਚ ਹਵਾ ਫੁੱਲ ਕਰ ਦੇਣੀ ਹੈ ਜੀ।
ਅੱਛਾ ਜੀ।
ਇਹਨੂੰ ਅਸੀਂ ਕਾਰਾਂ 'ਚ ਹਵਾ ਭਰ ਸਕਦੇ ਹਾਂ।
ਇਹ ਪਰਸਨਲ ਯੂਜ਼ ਵਾਸਤੇ ਹੈ?
ਪਰਸਨਲ ਯੂਜ਼ ਵਾਸਤੇ ਹੈ ਜੀ।
ਸ਼ਾਪ ਤੇ ਤਾਂ ਇਹਨਾਂ ਦਾ ਕੰਮ ਕਰਨਾ ਚੱਲਣਾ ਨਹੀਂ।
ਸ਼ਾਪ ਤੇ ਇਹ ਕਰੇਗਾ, ਜਿਵੇਂ ਮੰਨ ਲਓ ਅਸੀਂ ਕੋਈ ਪੇਂਟ ਦਾ ਕੰਮ ਕਰ ਲੈਣਾ, ਮੇਰਾ ਵੀਰ ਭਰਾ ਕੋਈ ਮਜ਼ਦੂਰ ਪੇਂਟ ਦਾ ਕੰਮ ਇਹ ਅੱਗੇ ਇਹਦੇ ਗਨ ਲੱਗ ਜਾਂਦੀ ਹੈ ਪੇਂਟ ਵਾਲੀ, ਇਹ ਪੇਂਟ ਦਾ ਕੰਮ ਪੂਰਾ ਕਰੇਗਾ।
ਪ੍ਰੈਸ਼ਰ ਦੇਣ ਵਾਸਤੇ ਹੈ ਜੀ।
ਇਹ ਸੈੱਟ ਅਸੀਂ ਪੇਂਟ ਸਮੇਤ, ਗਨ ਸਮੇਤ, ਪਾਈਪ ਸਮੇਤ ਦੇਵਾਂਗੇ 8500 ਰੁਪਏ ਦਾ ਡਬਲ ਸਿਲੰਡਰ।
ਲਓ ਜੀ, 8500 ਦਾ ਤੁਹਾਨੂੰ ਡਬਲ ਸਿਲੰਡਰ ਜਿਹੜਾ ਹਵਾ ਭਰਨ ਵਾਲਾ ਇਹ ਪੰਪ ਕੰਪਲੀਟ ਜਿਹੜਾ ਤੁਹਾਨੂੰ ਮਿਲ ਜੂਗਾ ਵਿੱਚੇ ਸਮਾਨ। ਲਓ ਜੀ, ਇਹ ਚੀਜ਼ਾਂ ਨੇ ਇਹਨਾਂ ਕੋਲ, ਬਾਕੀ ਉਹ ਵੀ ਨੇ। ਜੇ ਹੁਣ ਆਪਾਂ ਕੱਲੇ ਕੱਲੀ ਚੀਜ਼ ਦੀ ਸਪੈਸੀਫਿਕੇਸ਼ਨ ਕਰਨ ਲੱਗਿਆ ਤਾਂ ਵੀਡੀਓ ਬਹੁਤ ਲੰਬੀ ਹੋ ਜਾਊਗੀ।
ਹਾਂਜੀ।
ਹਨਾ ਬਾਈ ਜੀ?
ਹਾਂਜੀ, ਬਿਲਕੁਲ।
ਸੋ ਲਓ ਜੀ ਬਾਈ ਜੀ, ਆ ਗਿਆ ਸਾਰਾ ਸਮਾਨ ਜੀ।
ਇੱਕ ਕਾਰ ਵਾਸ਼ਰ ਰਹਿ ਗਿਆ ਸਾਡੇ ਕੋਲ।
ਲਓ ਜੀ, ਇੱਕ ਕਾਰ ਵਾਸ਼ਰ ਹੈ ਜੀ, ਦਿਖਾਓ।
ਹਾਂਜੀ, ਆ ਲਓ।
ਆ ਜਾਓ ਜੀ।
ਇਹ ਆਪਣੇ ਕੋਲ ਕਾਰ ਵਾਸ਼ਰ ਨੇ ਕਲਸੀ ਵਾਲਿਆਂ ਦੇ।
ਆਹ ਚੈੱਕ ਕਰੋ ਜੀ।
ਇਹ ਬ੍ਰਾਂਡਡ ਚੀਜ਼ ਹੈ ਜੀ। ਆਹ ਦੇਖੋ ਜੀ, ਹੁਣ ਤੁਹਾਨੂੰ ਚੈੱਕ ਕਰਾਨੇ ਆ ਜੀ।
ਅੱਛਾ ਜੀ, ਖੋਲ ਕੇ ਦਿਖਾ ਦਿਓ।
ਖੋਲ ਕੇ ਦਿਖਾ ਦਿੰਨੇ ਆ। ਸਾਡੇ ਦਰਸ਼ਕ ਜਿਹੜੇ ਨੇ ਉਹ ਮਸ਼ੀਨ ਦੇਖਣਗੇ, ਸਾਡੇ ਕੋਲ ਆਉਣਗੇ।
ਬਿਲਕੁਲ ਜੀ, ਬਿਲਕੁਲ।
ਬਾਕੀ ਤੁਹਾਡਾ ਯੋਗਦਾਨ ਹੈ ਜੀ।
ਨਹੀਂ ਨਹੀਂ, ਚਲੋ, ਇਹ ਤਾਂ ਪਰਮਾਤਮਾ ਵੱਲੋਂ ਕੁਦਰਤੀ ਹੈ ਨਾ, ਮੇਲ ਹੋ ਜਾਂਦਾ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਖੋਲ ਲਓ ਜੀ।
ਹੁਣੇ ਦਿਖਾਨੇ ਆ।
ਲਓ ਜੀ, ਇਹ ਦਿਖਾਓ ਬਾਈ ਜੀ, ਇਹ ਕਿਵੇਂ ਆ, ਕੀ ਕੀ, ਸਾਰਾ ਸਮਾਨ ਕੱਢ ਕੇ ਦਿਖਾ ਦਿਓ ਜੀ।
ਇਹ ਸਾਡੇ ਕੋਲ ਦੇਖੋ ਜੀ, ਸਪਰੇਅ ਪੰਪ ਹੈਗਾ। ਇਹਨੂੰ ਵੀ ਅਸੀਂ ਕਾਰ ਵਾਸ਼ਿੰਗ ਦੇ ਯੂਜ਼ਿੰਗ ਦੇ ਵਿੱਚ ਲੈ ਸਕਦੇ ਹਾਂ।
ਜੀ ਜੀ।
ਇਹਦੇ ਨਾਲ ਪਾਈਪਾਂ ਹੁੰਦੀਆਂ ਨੇ। ਜੀ। ਇਹ ਉਹਦਾ ਫਿਲਟਰ ਹੁੰਦਾ ਤੇ ਨਾਲ ਉਹਦਾ ਸਪੇਅਰ ਪਾਰਟ ਹੁੰਦਾ ਜੀ। ਨਟ ਬੋਲਟ ਹੁੰਦੇ ਨੇ।
ਸਾਰਾ ਕੁਝ ਇਨਬਿਲਟ ਆਉਂਦਾ ਵਿੱਚ ਜੀ?
ਹਾਂ, ਸਾਰਾ ਕੁਝ ਵਿੱਚੇ ਹੁੰਦਾ। ਜੀ। ਇਹ ਇਹਦੀ ਪੁਲੀ ਹੁੰਦੀ ਜੀ।
ਅੱਛਾ ਜੀ।
ਇਹ ਇਹਦੀ ਮਸ਼ੀਨ ਹੁੰਦੀ ਹੈ ਮੇਨ।
ਲਓ ਜੀ, ਕਰੋ ਚੈੱਕ ਮਸ਼ੀਨ ਤੁਸੀਂ।
ਆਹ ਕਲਸੀ ਵਾਲਿਆਂ ਦੀ ਮਸ਼ੀਨ ਹੈ ਜੀ, ਕੰਪਨੀ ਦੀ ਹੈ ਜੀ, ਬ੍ਰਾਂਡਡ ਹੈ ਜੀ।
ਲਓ ਜੀ।
ਅਸੀਂ ਦੇਸੀ ਨਹੀਂ ਦਾਂਗੇ, ਲੋਕ ਬਾਜ਼ਾਰ 'ਚ ਦੇਸੀ ਮਸ਼ੀਨਾਂ ਰੱਖ ਕੇ ਤੇ ਮਾਲ ਵੇਚੀ ਜਾਂਦੇ ਨੇ, ਅਸੀਂ ਉਹ ਕੰਮ ਨਹੀਂ ਕਰਾਂਗੇ।
ਲਓ ਜੀ, ਕਰੋ ਕਲੀਅਰਿਟੀ ਚੈੱਕ ਕਰੋ ਚੀਜ਼ ਦੀ।
ਆਹ ਦੇਖੋ ਜੀ ਭਾਜੀ। ਕਲਸੀ ਬ੍ਰਾਂਡ ਹੈ ਜੀ। ਬਾਜ਼ਾਰ 'ਚ ਬਾਜ਼ਾਰ 'ਚ ਨਟ ਲਾ ਕੇ ਦਿੰਦੇ ਨੇ ਪਲਾਸਟਿਕ ਦਾ, ਅਸੀਂ ਕੰਪਨੀ ਲਾ ਕੇ ਦਿੰਦੀ ਹੈ ਇਹਨੂੰ ਆਪਣੇ ਪਿੱਤਲ ਵਾਲਿਆਂ ਦਾ।
ਵਾਕਈ ਕਲਸੀ ਹੈ ਜੀ। ਜੀ ਜੀ। ਪਿੱਤਲ ਦਾ। ਪਿੱਤਲ ਦਾ ਲੱਗਾ ਜੀ।
ਪਿਓਰ ਪਿੱਤਲ ਦਾ ਹੁੰਦਾ ਜੀ, ਕੋਈ ਉਲਾਂਭਾ ਨਹੀਂ ਆਊਗਾ।
ਕਰੋ ਚੈੱਕ ਜੀ। ਇਹ ਕਿੰਨੇ ਦੀ ਹੈ ਜੀ ਮਸ਼ੀਨ ਇਹ?
ਇਹ ਮਸ਼ੀਨ ਤੁਹਾਨੂੰ ਦਵਾਂਗੇ 6500 ਰੁਪਏ ਦੀ।
6500 ਰੁਪਏ ਦੀ।
100 ਨੰਬਰ ਦੀ ਮਸ਼ੀਨ ਹੈ ਜੀ।
ਅੱਛਾ ਜੀ।
100 ਨੰਬਰ ਪੂਰਾ ਹੋਏਗਾ, 3 ਹਾਰਸ ਪਾਵਰ ਦੀ ਮੋਟਰ ਲਾਵਾਂਗੇ ਤੇ ਇਹ ਮਸ਼ੀਨ ਬਣ ਜਾਏਗੀ 25,500 ਰੁਪਏ ਦੀ।
25,500 ਦੀ ਪੈ ਜਾਣੀ ਹੈ ਮਸ਼ੀਨ ਤੁਹਾਨੂੰ ਇੱਥੇ ਮੋਟਰ ਲਾ ਕੇ।
ਤਿੰਨ ਦੀ ਮੋਟਰ ਲਾਵਾਂਗੇ।
ਤਿੰਨ ਦੀ ਮੋਟਰ ਲੱਗੂਗੀ, ਫਿਰ ਚਾਹੇ ਕੰਬਾਈਨ ਵਾਸ਼ ਕਰ ਲਓ, ਫਿਰ ਟਰੈਕਟਰ, ਕਿਉਂਕਿ ਵੇਖੋ ਨਾ, ਹੁਣ ਟਰੈਕਟਰ ਉਹਦੇ ਮਡਗਾਰਡ 'ਚ ਕਿਵੇਂ ਗਾਰਾ ਫਸ ਜਾਂਦਾ ਆ। ਬਾਈ ਜਿਹੜਾ ਵੀਡੀਓ ਬਣਾ ਰਿਹਾ, ਉਹਨਾਂ ਨੂੰ ਤਾਂ ਜ਼ਿਆਦਾ ਪਤਾ ਸਗੋਂ ਸਾਡੇ ਨਾਲ, ਹਨਾ?
ਹਾਂਜੀ ਹਾਂਜੀ।
ਟਰੈਕਟਰ ਦੇ ਮਡਗਾਰਡ 'ਚ ਗਾਰਾ ਫਸ ਗਿਆ, ਗੱਡੀਆਂ ਦੇ ਥੱਲੇ ਮਡਗਾਰਡ 'ਚ ਫਸ ਜਾਂਦਾ, ਕਿਉਂਕਿ ਬਰਸਾਤਾਂ ਦਾ ਟਾਈਮ ਹੁੰਦਾ ਜੀ।
ਇਹ ਜੀ ਕਾਰਾਂ ਕੂਰਾਂ, ਗੱਡੀਆਂ, ਟਰੱਕ, ਟਰੈਕਟਰ ਸਾਰੀਆਂ ਇਹ ਬਿਲਕੁਲ ਐਨ ਮਲਟੀਪਰਪਸ ਹੈ, ਸਦਾ ਬਹਾਰ ਹੈ, ਕੋਈ ਦਿੱਕਤ ਨਹੀਂ ਹੈ।
ਮਲਟੀਪਰਪਸ ਹੈ ਜੀ ਇਹ। ਲਓ ਜੀ, ਇਹ ਆ ਗਿਆ ਇਹਨਾਂ ਦਾ ਸਮਾਨ ਤੇ ਐਡਰੈਸ ਤੁਹਾਨੂੰ ਦੱਸਤਾ ਬਾਈ ਨੇ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੀਆਂ ਹੋਰ ਵਧੀਆ ਵਧੀਆ ਵੀਡੀਓ ਦੇਖਣ ਲਈ, ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿੱਦਾਂ ਲੱਗਾ ਤੁਹਾਨੂੰ ਆਪਣਾ ਅੱਜ ਦਾ ਇਹ ਵਲੌਗ ਜੀ। ਧੰਨਵਾਦ।